ਜਿਹੜਾ ਉਹ ਦਿੰਦਾ ਉਹ 'ਚ ਬਰਕਤ ਆ। ਉਹ ਥੋੜ੍ਹਾ ਦਿੱਤਾ, ਥੋੜ੍ਹੇ 'ਚ ਹੀ ਉਹਨੇ ਬਰਕਤ ਪਾ ਦੇਣੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੋ ਗੁਪਤ ਬੀਜਣਾ ਵਾ ਤੇ ਉਹਦਾ ਫਲ ਆਪਾਂ ਨੂੰ ਕਿਹਨੇ ਦੇਣਾ ਵੈ? ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਕਹਿੰਦਾ, ਪਰ ਜਦ ਤੂੰ ਦਾਨ ਕਰੇ, ਜੋ ਕੁਝ ਤੇਰਾ ਸੱਜਾ ਹੱਥ ਕਰਦਾ, ਤੇਰਾ ਖੱਬਾ ਹੱਥ ਨਾ ਜਾਣੇ। ਹਾਲੇਲੂਇਆ। ਉਹ ਕਹਿੰਦਾ ਜੇ ਦਾਨ ਕੀਤਾ ਤੇ ਉਹਦਾ ਪਹਿਲਾਂ ਲੋਕਾਂ ਨੂੰ ਢੋਲ ਜਾਣਾ, ਮੈਂ ਇੰਨਾ ਦਾਨ ਕਰਤਾ, ਮੈਂ ਇੰਨਾ ਕਰਦਾ। ਜਿਵੇਂ ਉਹ ਕਹਿੰਦਾ ਤੇਰੇ ਸੱਜੇ ਹੱਥ ਨਾਲ ਤੇ ਖੱਬੇ ਹੱਥ ਵੀ ਨਾ ਪਤਾ ਲੱਗੇ ਤੂੰ ਕੀ ਬੀਜਣ ਲੱਗਾ। ਹਾਲੇਲੂਇਆ। ਜਿਵੇਂ ਦੋ ਜਾਣੇ ਕਿੱਥੇ ਬਾਈਬਲ 'ਚ ਬਚਨ, ਦੋ ਜਾਣੇ ਪ੍ਰਾਰਥਨਾ ਕਰਨ ਗਏ, ਇੱਕ ਨੂੰ ਤਾਂ ਕੁਛ ਮੇਰੇ ਵਰਗੇ ਨੂੰ ਆਉਂਦਾ ਵੀ ਨਹੀਂ ਸੀਗਾ। ਹਾਲੇਲੂਇਆ। ਉਹਨੇ ਜਿਹੜਾ ਦੂਜਾ ਸੀਗਾ ਉਹਨੂੰ ਥੋੜ੍ਹਾ ਜਿਹਾ, ਜਦੋਂ ਕਿਸੇ ਨੂੰ ਆ ਜਾਂਦਾ ਉਹ 'ਚ ਹੰਕਾਰ ਵੀ ਬਾਹਲਾ ਹੋ ਜਾਂਦਾ। ਹਾਲੇਲੂਇਆ। ਉਹ ਕਹਿੰਦਾ, ਪਰਮੇਸ਼ਰ ਜੀ ਮੈਂ ਤੇਰੇ ਬਚਨ ਪੜ੍ਹਦਾ, ਪਰਮੇਸ਼ਰ ਮੈਂ ਇੰਨਾ ਪ੍ਰਾਰਥਨਾ ਕਰਦਾ, ਮੈਂ ਇੰਨੀ ਬਾਈਬਲ ਪੜ੍ਹਦਾ, ਮੈਂ ਰੋਜ਼ੇ ਰੱਖਦਾ, ਮੈਂ ਇੰਨਾ ਦਾਨ ਕਰਦਾ ਮੈਂ। ਜਿਹੜਾ ਕੋਈ ਪਹਿਲੀ ਵਾਰ ਵਿਚਾਰਾ ਗਿਆ ਸੀ। ਹਾਲੇਲੂਇਆ। ਉਹ ਕਹਿੰਦਾ, ਪਰਮੇਸ਼ਰ ਮੈਂ ਤਾਂ ਪਾਪੀ ਹਾਂ, ਮੈਂ ਤਾਂ ਪਾਪੀ ਤੇਰੇ ਕੋਲੇ ਆਇਆ, ਮੈਂ ਤਾਂ ਕੁਛ ਵੀ ਨਹੀਂ ਜਾਣਦਾ ਗਾ। ਹਾਲੇਲੂਇਆ। ਤੇ ਪਰਮੇਸ਼ਰ ਨੇ ਕਿਹਨੂੰ ਉੱਚਾ ਚੱਕਿਆ? ਜਿਹੜਾ ਕੀ ਉੱਥੇ ਕਿਹੜਾ ਖਾਲੀ ਸੀ, ਜਿਹੜਾ ਭਰ ਕੇ ਕੌਣ ਆਇਆ? ਜਿਹੜਾ ਖਾਲੀ ਗਿਆ ਸੀ। ਹਾਲੇਲੂਇਆ। ਪਰਮੇਸ਼ਰ ਕਹਿੰਦੇ, ਜੇ ਤੂੰ ਨਹੀਂ ਜਾਣਦਾ ਤਾਂ ਅੱਜ ਮੈਂ ਤੇਰੇ ਨਾਲ ਹੀ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਰਮੇਸ਼ਰ ਤੇ ਪ੍ਰਭੂ 'ਚ ਆ ਕੇ ਆਪਾਂ ਨੂੰ ਹੰਕਾਰ ਨਹੀਂ ਕੋਈ ਹੋਣਾ ਚਾਹੀਦਾ ਗਾ। ਹਾਲੇਲੂਇਆ। ਬੁੱਧੀ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ। ਕਮਾਈ 'ਚ ਬਰਕਤ ਕੌਣ ਪਾਉਂਦਾ ਵੈ? ਪਰਮੇਸ਼ਰ ਪਾਉਂਦਾ। ਹਰ ਹਾਲੇਲੂਇਆ। ਬਰਕਤਾਂ ਕੌਣ ਦਿੰਦਾ? ਉਹ ਵੀ ਪਰਮੇਸ਼ਰ ਦਿੰਦਾ। ਨਵੇਂ ਨਵੇਂ ਸੱਚਮੁੱਚ ਰਸਤੇ ਖੋਲ੍ਹਦਾ। ਜੇ ਇੱਕ ਰਸਤਾ ਬੰਦ ਹੋ ਜਾਂਦਾ, ਉਹ ਨਾਲ ਹੀ ਆਪਣੇ ਲਈ ਕੋਈ ਹੋਰ ਸੋਚੀ ਬੈਠਾ ਹੁੰਦਾ। ਹਾਲੇਲੂਇਆ। ਜਿਹਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ, ਸੱਚਮੁੱਚ ਉਹ ਆਪਾਂ ਨੂੰ ਸਭ ਕੁਛ ਹੀ ਦੇਊਗਾ, ਆਪਾਂ ਨੂੰ ਥੋੜਨ ਨਹੀਂ ਉਹਨੇ ਕਿਸੇ ਚੀਜ਼ ਨੂੰ ਦੇਣਾ। ਹਾਲੇਲੂਇਆ। ਉਹ ਆਪਣੇ ਇਮਤਿਹਾਨ, ਜਦੋਂ ਥੋੜ੍ਹਾ ਜਿਹਾ ਦਿਨ ਬੁਰੇ ਹੁੰਦੇ, ਆਪਣੇ ਇਮਤਿਹਾਨ ਚੱਲਦੇ ਹੁੰਦੇ ਆ ਵੀ ਆਪਾਂ ਕੀ ਕਰਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਪਰਮੇਸ਼ਰ ਨੂੰ ਪਹਿਲਾ ਸਥਾਨ ਆਪਾਂ ਪਰਮੇਸ਼ਰ ਨੂੰ ਜਦੋਂ ਦਿੰਦੇ ਹਾਂ ਤੇ ਪਰਮੇਸ਼ਰ ਵੀ ਆਪਣੇ 'ਤੇ ਕੀ ਹੁੰਦਾ? ਖੁਸ਼ ਹੁੰਦਾ ਵੈ। ਹਾਲੇਲੂਇਆ। ਜੇ ਆਪਾਂ ਕਹਿ ਦਿੰਦੇ ਚੱਲ ਕੋਈ ਨਹੀਂ, ਅੱਜ ਤਾਂ ਮੇਰਾ ਆਹ ਕੰਮ ਹੈ ਪਰਮੇਸ਼ਰ ਦੇ ਕੀ, ਉਹ ਤਾਂ ਮੈਂ ਗਾਂਹ ਵਾਲੇ ਵੀ ਸ਼ਨੀਵਾਰ ਜਾ ਵੜੂ, ਨਹੀਂ, ਜਿਹੜਾ ਅੱਜ ਪੱਕਿਆ ਮਿਲਣਾ ਉਹ ਅੱਜ ਹੀ ਮਿਲਣਾ ਵੈ। ਹਾਲੇਲੂਇਆ। ਫਿਰ ਉਹ ਬਚਨ ਪਿੱਛੇ ਹੋ ਜਾਂਦਾ ਕਿ ਬਚਨ ਦੁਆਰਾ ਕੀ ਪਤਾ ਉਹਦੀ ਵਾਰੀ ਕਦੋਂ ਆਉਣੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਪਰਮੇਸ਼ਰ ਨੇ ਆਪਾਂ ਨੂੰ ਅੱਜ ਦੇਣਾ ਵੈ, ਉਹਦੇ ਨਾਲ ਆਪਾਂ ਅੱਜ ਹੀ ਰੱਜਣਾ ਵੈ। ਹਾਲੇਲੂਇਆ। ਕਹਿੰਦਾ, ਅਤੇ ਜਾਂ ਤੁਸੀਂ ਪ੍ਰਾਰਥਨਾ ਕਰੋ, ਕਹਿੰਦਾ ਤੇਰਾ ਦਾਨ ਗੁਪਤ ਵਿੱਚ ਹੋਵੇ, ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਹੈ ਤੈਨੂੰ ਫਲ ਦੇਵੇਗਾ। ਹਾਲੇਲੂਇਆ। ਸੱਚਮੁੱਚ ਜੇ ਆਪਾਂ ਗੁਪਤ 'ਚ ਕੰਮ ਕਰਦੇ ਹਾਂ ਤਾਂ ਉਹਦਾ ਫਲ ਵੀ ਪਰਮੇਸ਼ਰ ਨੇ ਗੁਪਤ ਹੀ ਦੇਣਾ ਆਪਾਂ ਨੂੰ। ਹਾਲੇਲੂਇਆ। ਪਤਾ ਹੀ ਨਹੀਂ ਲੱਗਣਾ ਕਦੋਂ ਉਹਨੇ ਆਪਣੇ ਭੰਡਾਰੇ ਭਰ ਦੇਣੇ ਹੈ, ਉਛਲ ਉਛਲ ਕੇ ਜਾਣਗੇ। ਹਾਲੇਲੂਇਆ। ਹਜੇ ਉਹ ਵੀ ਵੇਖਦਾ ਆਪਾਂ ਨੂੰ, ਦੇਣਾ ਤਾਂ ਉਹਨੇ ਹੈਗਾ ਜੋ ਬਾਈਬਲ 'ਚ ਲਿਖਿਆ ਵਾ, ਮੈਂ ਤੁਹਾਡੇ ਲਈ ਸਵਰਗਾਂ ਦੇ ਝਰੋਖੇ ਖੋਲ੍ਹ ਦੂੰ, ਉਹ ਵੀ ਆਪਾਂ ਨੂੰ ਦੇਖਦਾ ਹਜੇ। ਹਾਲੇਲੂਇਆ। ਉਹ ਕਹਿੰਦਾ ਹੋਰ ਥੋੜ੍ਹਾ ਟਾਈਮ ਰੁਕ ਜਾ, ਹਜੇ ਤੇਰਾ ਟਾਈਮ ਨਹੀਂ ਆਇਆ ਗਾ। ਹਾਲੇਲੂਇਆ। ਜਦੋਂ ਟਾਈਮ ਆ ਜਾਂਦਾ ਸੱਚਮੁੱਚ ਉਹ ਫਿਰ ਫਰਸ਼ ਤੋਂ ਅਰਸ਼ਾਂ 'ਤੇ ਲੈ ਜਾਂਦਾ। ਹਾਲੇਲੂਇਆ। ਕਹਿੰਦਾ ਜਾਂ ਤੁਸੀਂ ਪ੍ਰਾਰਥਨਾ ਕਰੋ ਤਾਂ ਕਪਟੀਆਂ ਵਾਂਗੂ ਨਾ ਹੋ, ਕਿਉਂ ਜੋ ਸਮਾਜਾਂ ਅਤੇ ਚੌਂਕਾਂ ਦੇ ਖੂੰਜਿਆਂ ਵਿੱਚ ਖੜੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ, ਜੋ ਮਨੁੱਖ ਉਹਨਾਂ ਨੂੰ ਵੇਖਣ। ਪਰ ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਆਪਣਾ ਫਲ ਪਾ ਚੁੱਕੇ। ਹਾਲੇਲੂਇਆ। ਪ੍ਰਾਰਥਨਾ ਇਹ ਨਹੀਂ ਵੀ ਦਿਖਾਵੇ 'ਚ ਕਰਨੀ ਆਪਾਂ, ਕੋਈ ਮੈਨੂੰ ਦਿੰਦਾ ਮੈਂ ਫੇਰ ਹੀ ਆਪਦਾ, ਨਹੀਂ। ਆਪਾਂ ਨੇ ਭਲਾ ਬੁੱਲ ਹੀ ਹਿੱਲਣ, ਭਲਾ ਬੁੱਲ ਵੀ ਨਾ ਹਿੱਲਣ, ਅੰਦਰੋਂ ਆਪਣਾ ਮਨ ਸੱਚਾ ਹੋਣਾ ਚਾਹੀਦਾ। ਹਾਲੇਲੂਇਆ। ਅੰਦਰੋਂ ਪ੍ਰਾਰਥਨਾ ਗੁਪਤ 'ਚ ਹੀ ਕਰ ਲਈਏ ਤੇ ਪਰਮੇਸ਼ਰ ਨੂੰ ਉਹ ਵੀ ਸੁਣ ਜਾਂਦੀ ਹੈ। ਹਾਲੇਲੂਇਆ। ਉੱਚੀ ਉੱਚੀ ਬੋਲਾਂਗੇ, ਕੋਈ ਨਾ ਵੀ ਜਾਣੇ, ਆਪਾਂ ਉਹਨਾਂ ਨੂੰ ਡਿਸਟਰਬ ਕਰਾਂਗੇ, ਨਹੀਂ। ਪ੍ਰਾਰਥਨਾ ਆਪਾਂ ਪਰਮੇਸ਼ਰ ਦੇ ਲਈ ਕਰਨੀ ਹੈ, ਉਹਨੂੰ ਸੁਣਦਾ, ਉਹਦੇ ਕੰਨ ਬਹੁਤ ਤੇਜ਼ ਹੈ। ਹਾਲੇਲੂਇਆ। ਉਹ ਕਹਿੰਦਾ ਆਪਾਂ ਉਹਨਾਂ ਨੂੰ ਵੀ ਦਿਖਾਵੇ ਦੀ ਨੂੰ ਕਰਨਾ ਮੈਂ, ਜੇ ਕੋਈ ਦੇਖ ਲਿਆ ਤਾਂ ਪ੍ਰਾਰਥਨਾ ਕਰ ਲਈ ਤੇ ਨਹੀਂ ਤਾਂ ਪਿੱਛੇ ਕੁਛ ਕਰੀ ਚੱਲੋ, ਨਹੀਂ। ਇੱਕੋ ਸਮਾਨ ਆਪਣਾ ਦਿਲ ਜਿਹੜਾ, ਇੱਕੋ ਸਮਾਨ ਹੀ ਆਪਣਾ ਮਨ ਹੋਣਾ ਚਾਹੀਦਾ। ਹਾਲੇਲੂਇਆ। ਕਹਿੰਦਾ, ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਹੈ ਪ੍ਰਾਰਥਨਾ ਕਰ। ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ, ਉਹ ਤੈਨੂੰ ਫਲ ਦੇਵੇਗਾ। ਹਾਲੇਲੂਇਆ। ਕੀ ਕਿਹਾ? ਬੂਹਾ ਭੇੜ ਲਾ ਤੇ ਪ੍ਰਾਰਥਨਾ ਕਰ ਲਾ। ਉਹਦੇ ਆਹਮੋ ਸਾਹਮਣੇ ਕੌਣ ਹੋਵੇ? ਮੈਂ ਤੇ ਮੇਰਾ ਪਰਮੇਸ਼ਵਰ। ਹਾਲੇਲੂਇਆ।